ਪੰਜਾਬੀ ਫਿਲਮਾਂ ਦੀ ਲੜੀ ਵਿੱਚ ਇੱਕ ਹੋਰ ਖੂਬਸੂਰਤ ਫਿਲਮ ਦਸਤਕ ਦੇਣ ਜਾ ਰਹੀ ਹੈ, ਉਹ ਹੈ ਫਿਲਮ YAMLA। ਇਸ ਫਿਲਮ ਵਿੱਚ ਮਰਹੂਮ ਗਾਇਕ rajveer jawanda ਮੁੱਖ ਭੂਮਿਕਾ ਵਿੱਚ ਨਜ਼ਰ ਆ ਰਹੇ ਹਨ। ਹਾਲਾਂਕਿ ਜਿਸ ਸਮੇਂ ਇਹ ਫਿਲਮ ਰਿਲੀਜ਼ ਕੀਤੀ ਜਾ ਰਹੀ ਸੀ, ਉਸ ਸਮੇਂ ਮਹਾਨ ਗਾਇਕ ਤੇ ਅਦਾਕਾਰ rajveer jawanda ਸਾਡੇ ਵਿਚਕਾਰ ਨਹੀਂ ਹਨ ਤੇ ਹੁਣ ਸਾਰੇ ਪੰਜਾਬੀਆਂ ਦੀ ਡਿਊਟੀ ਬਣਦੀ ਹੈ ਕਿ ਉਹ ਫਿਲਮ ਨੂੰ ਪ੍ਰਮੋਟ ਕਰਨ। ਗੱਲ ਕਰਦੇ ਹਾਂ ਫਿਲਮ ਦੇ ਗੀਤਾਂ ਦੀ, ਜਿਸ ਨੂੰ ਮਰਹੂਮ ਗਾਇਕ ਸਰਦੂਲ ਸਿਕੰਦਰ ਨੇ ਆਪਣੀ ਮਿੱਠੀ ਆਵਾਜ਼ ਵਿੱਚ ਗਾਇਆ ਹੈ। ਉਹਨਾਂ ਤੋਂ ਇਲਾਵਾ ਨਾਮਵਰ ਗਾਇਕ ਸੁਖਵਿੰਦਰ ਸਿੰਘ, ਐਮੀ ਵਿਰਕ, ਕਰਮਨ ਗਰੇਵਾਲ, ਗਾਇਕਾ ਤਨਿਸ਼ਕ, ਅਮਰ ਸੈਂਬੀ, ਕਮਲ ਖਾਨ ਤੇ ਜਿੰਨੀ ਜੋਹਲ ਨੇ ਗੀਤ ਗਾਏ ਹਨ। ਉਹਨਾਂ ਕਿਹਾ ਕਿ ਜਿਸ ਸਮੇਂ ਉਹ rajveer jawanda ਦੀ ਫਿਲਮ ਲਈ ਗੀਤ ਡੱਬ ਕਰ ਰਹੇ ਸਨ ਤਾਂ ਉਹ ਬੇਹੱਦ ਉਦਾਸ ਸਨ ਤੇ ਅੱਖਾਂ ਵਿੱਚ ਹੰਝੂ ਤੇ ਬੜੀ ਮੁਸ਼ਕਿਲ ਨਾਲ ਗੀਤਾਂ ਨੂੰ ਡੱਬ ਕੀਤਾ ਜਾ ਰਿਹਾ ਸੀ। ਇਸ ਫਿਲਮ ਵਿੱਚ ਭਾਵੇਂ ਐਮੀ ਵਿਰਕ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ ਨੇ ਕੰਮ ਨਹੀਂ ਕਰ ਰਹੇ, ਪਰ ਉਹ ਦਿਨ ਰਾਤ ਆਪਣੇ ਜਿਗਰੀ ਯਾਰ ਦੀ ਫਿਲਮ ਨੂੰ ਪ੍ਰਮੋਸ਼ਨ ਵਿੱਚ ਲੱਗੇ ਹੋਏ ਹਨ। ਇਕੱਲੇ ਇਹੀ ਨਹੀਂ, ਹੋਰ ਵੀ ਬਹੁਤ ਸਾਰੇ ਵੱਡੇ ਕਲਾਕਾਰ ਹਨ ਜਿਹੜੇ ਆਪਣੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਫਿਲਮ ਦੇ ਪੋਸਟਰ ਤੇ rajveer jawanda ਦੀ ਫਿਲਮ ਦੀ ਚਰਚਾ ਵੀ ਕਰ ਰਹੇ ਹਨ। ਜ਼ਿਕਰਯੋਗ ਹੈ ਕਿ ਫਿਲਮ ਦਾ ਟ੍ਰੇਲਰ ਤੇ ਗੀਤ ਸੋਲਾਂ ਨਵੰਬਰ ਨੂੰ ਲਾਂਚ ਕੀਤਾ ਜਾ ਰਿਹਾ ਤੇ ਇਹ ਵੀ ਦੱਸਣਾ ਬਣਦਾ ਹੈ ਕਿ ਇਸ ਫਿਲਮ ਨੂੰ ਨਾਮਵਰ ਨਿਰਦੇਸ਼ਕ ਰਾਕੇਸ਼ ਮਹਿਤਾ ਨੇ ਡਾਇਰੈਕਟ ਕੀਤਾ ਹੈ ਤੇ YAMLA ਫਿਲਮ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਪੂਰੀ ਦੁਨੀਆ ਵਿੱਚ ਰਿਲੀਜ਼ ਹੋ ਰਹੀ ਹੈ।
ਸਾਡੇ ਨਿੱਕੇ ਵੀਰ ਦੀ ਇੱਕ ਬਹੁਤ ਹੀ ਨਿੱਘੀ ਯਾਦ ਸਾਡੇ ਕੋਲ ਅਜੇ ਰੀਲਾਂ ਦੇ ਵਿੱਚ ਹੀ ਬੰਦ ਪਈ ਸੀ, ਕਿਉਂਕਿ ਅਸੀਂ ਬਹੁਤ ਸੋਹਣਾ ਸਮਾਂ ਉਹ ਸ਼ੂਟਿੰਗ ਦਾ ਇਕੱਠਿਆਂ ਨੇ ਕੱਢਿਆ ਸੀ। ਔਰ ਮਜ਼ੇ ਦੀ ਗੱਲ ਹੈ ਕਿ ਮੈਨੂੰ ਰੀਲਾਂ ਰੂਲਾਂ ਬਣਾਉਣ ਵੀ ਉਹਨੇ ਮੈਨੂੰ ਬਣਾਉਣੀ ਨਹੀਂ ਸੀ ਆਉਂਦੀ, ਪਹਿਲੀ ਰਾਜਵੀਰ ਨਾਲ ਹੀ ਬਣੀ ਸੀ ਮੇਰੀ। ਅਸੀਂ ਇੱਕ ਸ਼ੁਗਲ ਜਿਹਾ ਬਣਾਇਆ ਸੀ, ਮੈਂ ਕਹਿੰਦਾ ਭਾਜੀ ਤੁਹਾਨੂੰ ਝਾਕਾ ਹੀ ਹੈ, ਬਹੁਤ ਵਧੀਆ ਬਣਦੀ ਹੁੰਦੀ। ਅਸੀਂ ਉੱਥੇ ਸੈੱਟ 'ਤੇ ਇੱਕ ਬਣਾਈ ਸੀ, ਨਵਨੀਤ ਵਾਸ ਦੇਅਰ ਅਸੀਂ, ਅਤੇ ਉਹ ਇੰਨਾ ਕੁ ਇੱਕ ਸਾਡਾ ਫੁੱਲ ਆਫ ਲਾਈਫ ਬੰਦਾ, ਇੰਨਾ ਲਾਈਵਲੀ ਇਨਸਾਨ, ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਉਹ ਲੋਕ ਆਏ ਨੇ ਜਿਨ੍ਹਾਂ 'ਚੋਂ ਇੱਕ ਨਾਮ ਸੀ rajveer jawanda. ਔਰ ਉਹ ਸਾਡਾ ਭਰਾ, ਸਾਡਾ ਨਿੱਕਾ ਵੀਰ, ਪਤਾ ਨਹੀਂ ਲੋਕਾਂ ਨੂੰ ਖੁਸ਼ੀਆਂ ਔਰ ਲੋਕਾਂ ਨੂੰ ਜ਼ਿੰਦਗੀ ਵੰਡਦਾ ਵੰਡਦਾ ਪਤਾ ਨਹੀਂ ਆਪਣੇ ਹਿੱਸੇ ਦੀ ਜ਼ਿੰਦਗੀ ਵੀ ਲੋਕਾਂ ਨੂੰ ਵੰਡ ਗਿਆ। ਮਤਲਬ ਉਹ ਬਹੁਤ ਸਾਰੇ ਨੌਜਵਾਨ ਬੱਚਿਆਂ ਦਾ ਰੋਲ ਮਾਡਲ ਇਸ ਕਰਕੇ ਵੀ ਸੀਗਾ ਕਿ ਇੱਕ ਨੇਕ ਇਨਸਾਨ ਤਾਂ ਹੋਣਾ ਹੀ ਚਾਹੀਦਾ, ਇੱਕ ਮਿਹਨਤੀ ਆਪਣੇ ਦਮ ਦੇ ਨਾਲ ਅੱਗੇ ਆਉਣ ਵਾਲਾ ਇਨਸਾਨ ਤਾਂ ਬੰਦੇ ਨੂੰ ਹੋਣਾ ਹੀ ਚਾਹੀਦਾ। ਲੋਕ ਲੱਖ ਵਾਰੀ ਕਹਿਣ ਕਿ ਕਿਤੇ ਨਾ ਕਿਤੇ ਕੋਈ ਗਲਤੀ ਹੋ ਗਈ ਜਾਂ ਇਹ ਐਡਵੈਂਚਰ ਸਾਡੀ ਲਾਈਫ ਦਾ ਹਿੱਸਾ ਹੈ, ਮੈਂ ਕਦੇ ਵੀ ਉਹਨੂੰ ਬਲੇਮ ਨਹੀਂ ਕਰਦਾ ਉਸ ਮੁੰਡੇ ਨੂੰ। ਇਹ ਵੀ ਇੱਕ ਲਾਈਫ ਦਾ ਹਿੱਸਾ ਹੈ, ਇਹ ਵੀ ਇੱਕ ਦੁਨੀਆ ਸਾਰੀ ਕਰਦੀ ਹੈ। ਸਾਡਾ ਸਿਸਟਮ ਇੱਥੇ ਖਰਾਬ ਹੈ, ਸਾਡੀਆਂ ਚੀਜ਼ਾਂ ਸੂਟੇਬਲ ਨਹੀਂ, ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਬੰਦਾ ਆਪਣੀ ਜ਼ਿੰਦਗੀ 'ਚੋਂ ਆਪਣੀ ਇੱਕ ਖੁਸ਼ੀ ਮਨਫੀ ਕਰ ਦਿੰਦਾ।
ਉਹਨੂੰ ਇਹ ਸਭ ਕੁਝ ਚੰਗਾ ਲੱਗਦਾ ਸੀ। ਮੈਨੂੰ ਵੀ ਉਹਨੂੰ ਦੇਖ ਕੇ ਬਹੁਤ, ਮੈਂ ਉਹਦੇ ਕੋਲ ਕਈ ਵਾਰੀ ਕਿਹਾ ਵੀ ਤੇਰੀ ਜਿਹੜੀ ਕੈਰਾਵੈਨ ਜਿਹੀ ਹੈ ਨਾ, ਮੈਂ ਉਧਾਰੀ ਲੈ ਕੇ ਜਾਣੀ ਤੇਰੇ ਕੋਲੋਂ। ਉਹ ਕਹਿੰਦਾ, ਭਾਜੀ ਤੁਸੀਂ ਚਾਰ ਦਿਨ ਰੱਖ ਕੇ ਦੇਖਿਓ, ਤੁਹਾਨੂੰ ਕਿੰਨੀ ਵਧੀਆ ਲੱਗਦੀ, ਫਿਰ ਤੁਸੀਂ ਆਪਣੀ ਬਣਵਾ ਲੈਣੀ ਹੈ। ਕਦੇ ਮੈਨੂੰ ਕਹਿਣਾ, ਯਾਰ ਤੂੰ ਪੱਖੇ ਜਿਹੇ ਨਾਲ ਉੱਪਰ ਚਲਾ ਜਾਂਦਾ, ਮੈਨੂੰ ਤਾਂ ਡਰ ਬਹੁਤ ਲੱਗਦਾ, ਕਿੱਦਾਂ ਜਾਂਦਾ? ਕਹਿੰਦਾ, ਭਾਜੀ ਕਿਸੇ ਦਿਨ ਤੁਹਾਨੂੰ ਵੀ ਲੈ ਕੇ ਜਾਣਾ, ਤੁਹਾਨੂੰ ਬੜਾ ਆਨੰਦ ਆਏਗਾ। ਮਤਲਬ ਮੈਂ ਉਹਦੀ ਇਸ ਚੀਜ਼ ਦੀ ਬਲਕਿ ਰਿਸਪੈਕਟ ਕਰਦਾ ਕਿ ਉਹਨੂੰ ਇੱਕ ਅਲੱਗ ਤਰ੍ਹਾਂ ਦਾ ਸ਼ੌਕ ਸੀ, ਇੱਕ ਅਲੱਗ ਤਰ੍ਹਾਂ ਦਾ ਜਨੂੰਨ ਸੀ। ਹਾਦਸੇ ਕਿਤੇ ਵੀ ਹੁੰਦੇ ਨੇ, ਕਿਸੇ ਤਰ੍ਹਾਂ ਵੀ ਜ਼ਿੰਦਗੀ 'ਚ ਆਮ ਜਾਂਦਿਆਂ ਹੋ ਜਾਂਦੇ ਨੇ। ਸੋ ਪਰ ਮੈਂ ਹਮੇਸ਼ਾ ਉਸ ਬੰਦੇ ਨੂੰ ਉਹਦੇ ਅੰਦਰ ਇੱਕ ਬਹੁਤ ਬੁਲੰਦ ਕਿਰਦਾਰ ਔਰ ਜ਼ਿੰਦਗੀ ਨੂੰ ਇਸ਼ਕ ਕਰਨ ਵਾਲਾ ਇਨਸਾਨ ਦੇਖਿਆ। ਪਰ ਅੱਜ ਬਹੁਤ ਅਫਸੋਸ ਹੈ ਕਿ ਅਸੀਂ ਯਮਲੇ ਯਮਲਾ ਫਿਲਮ ਜਿਹੜੀ ਅਸੀਂ ਸ਼ੁਰੂ ਕੀਤੀ ਸੀ, ਉਹ ਜਦੋਂ ਬਣਦੀ ਰਹੀ, ਰਾਕੇਸ਼ ਜੀ ਡਾਇਰੈਕਟਰ ਨੇ ਉਹਦੇ, ਬੱਲੀ ਸਿੰਘ ਸਾਡੇ ਕੋਲ ਬੈਠੇ ਨੇ ਪ੍ਰੋਡਿਊਸਰ ਨੇ ਉਹਦੇ, ਇਹਨਾਂ ਦੇ ਨਾਲ ਇਹ ਫਿਲਮ ਅਸੀਂ ਸ਼ੁਰੂ ਕੀਤੀ। ਜਦੋਂ ਬਾਅਦ ਚ ਇੱਕਦਮ ਕੋਵਿਡ ਨੇ ਜਦੋਂ ਦਸਤਕ ਦਿੱਤੀ ਤਾਂ ਮੈਨੂੰ ਲੱਗਦਾ ਫਿਲਮ ਦਾ ਕੰਮ ਪੋਸਟ ਪ੍ਰੋਡਕਸ਼ਨ ਦਾ ਵੀ ਅੱਗੇ ਚਲਾ ਗਿਆ, ਫਿਲਮ ਰੁਕ ਗਈ। ਫਿਰ ਉਸ ਤੋਂ ਬਾਅਦ ਹੋਰ ਬੜੇ ਰੀਜ਼ਨ ਬਣਦੇ ਗਏ ਕਿ ਫਿਲਮ ਡਿਲੇ ਹੁੰਦੀ ਗਈ। ਫਿਰ ਕੁਦਰਤ ਨੇ ਕਿਰਪਾ ਇੰਨੀ ਕੀਤੀ ਕਿ ਰਾਜਵੀਰ ਵੀ ਉਸ ਤੋਂ ਬਾਅਦ ਇੰਨਾ ਜ਼ਿਆਦਾ ਬਿਜ਼ੀ ਹੋਇਆ ਆਪਣੀ ਲਾਈਫ ਦੇ ਵਿੱਚ, ਉਹ ਵੀ ਸ਼ਾਇਦ ਟਾਈਮ ਓਨਾ ਸਿਨੇਮੇ ਨੂੰ ਅਜੇ ਨਹੀਂ ਸੀ ਦੇ ਪਾ ਰਿਹਾ। ਪਰ ਵਕਤ ਨੂੰ ਕੁਝ ਹੋਰ ਮਨਜ਼ੂਰ ਸੀ। ਲੋਕੀ ਕਈ ਜ਼ਿੰਦਗੀ ਫਾਸਟ ਫਾਰਵਰਡ ਜੀ ਕੇ ਚਲੇ ਜਾਂਦੇ ਨੇ, ਸ਼ਾਇਦ ਉਹ ਇੰਨੀ ਛੋਟੀ ਉਮਰ 'ਚ ਇੰਨੀ ਜ਼ਿੰਦਗੀ ਜੀ ਗਿਆ ਜਿਹੜੀ ਸਾਰੀ ਉਮਰ 'ਚ ਲੋਕ ਨਹੀਂ ਜੀ ਸਕਦੇ।